ਮੇਰਾ ਨਾਮ ਸਰ ਮਨਜੀਤ ਸਿੰਘ।
ਹਾਂਜੀ, ਕੀ ਗੱਲਬਾਤ ਕੀ ਹੋਈ?
ਸਰ, ਮੇਰੀ ਦੁਕਾਨ ਹੈ, ਰੈਡੀਮੇਡ ਕੱਪੜੇ ਦੀ ਦੁਕਾਨ ਹੈ। ਮੇਰੀ ਦੁਕਾਨ ਦੇ ਨਾਲ ਪਿੱਛੇ ਉਹਨਾਂ ਨੇ, ਉਹ ਵੀ ਦੁਕਾਨਦਾਰ ਨੇ, ਉਹਨਾਂ ਨੇ ਨੇਪਾਲੀਆਂ ਨੂੰ ਤੇ ਆਪ ਫੂਡ ਦੀ ਦੁਕਾਨ 3500 ਰੁਪਏ ਰੋਜ਼ ਤੇ ਕਿਰਾਏ ਤੇ ਦਿੱਤੀ ਹੋਈ ਹੈ। ਉਹ ਆਪਣੀ ਦੁਕਾਨ ਤੋਂ 15-20 ਫੁੱਟ ਬਾਹਰ ਆ ਕੇ ਤੇ ਮੇਰੀ ਦੁਕਾਨ ਦੇ ਨਾਲ ਸਾਰਾ ਉਹਨਾਂ ਨੇ Encroachment ਕੀਤੀ ਹੈ, ਭੱਠੀਆਂ ਬਾਲੀਆਂ, ਸਿਲੰਡਰ। ਉਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂਗਾ।
ਕੌਣ ਨੇ ਨਾਲ?
ਸਰ, ਨਾਲ ਦੇ ਦੁਕਾਨ ਦੋ ਭਰਾ ਨੇ, ਸੋਨੂ ਤੇ ਵਿੱਕੀ। ਇਹਨਾਂ ਨੇ ਸਰ ਮਾਰਕੀਟ ਦੇ ਵਿੱਚ ਗੋਲ ਗੱਪਿਆਂ ਰੇਹੜੀਆਂ, ਮੋਮੋਸ ਦੀਆਂ, ਕੌਨਸ ਦੀਆਂ ਤੇ ਹੋਰ ਵੀ ਖਿਡੌਣਿਆਂ ਦੀਆਂ, ਚਾਈਨੀਜ਼ ਫੂਡ ਦੀਆਂ, ਮੋਮੋਸ ਦੀਆਂ ਸਰ 7-8 ਰੇਹੜੀਆਂ ਲਾਈਆਂ ਹੋਈਆਂ। ਪਲੱਸ ਦੁਕਾਨਾਂ ਦੀ ਛੱਤ ਦੇ ਉੱਤੇ ਸਰ ਕਮਰੇ ਪਾਏ ਹੋਏ ਨੇ। ਜਿੰਨਾ ਸਟਾਫ ਹੈ, 25-30 ਜਿੰਨੇ ਭਈਏ ਨੇ, ਸਾਰੇ ਸਟਾਫ ਕੋਠੇ ਤੇ ਰਹਿੰਦੇ ਆ, ਨਜਾਇਜ਼ ਕਮਰੇ ਪਾਏ ਹੋਏ ਨੇ। ਤੇ ਮੇਰੀ ਦੁਕਾਨ ਤੇ 15-20 ਫੁੱਟ ਅੱਗੇ ਆ ਕੇ ਸਰ ਉਹਨਾਂ ਨੇ Encroachment ਕੀਤੀ ਹੈ। ਮੇਰੇ ਕਈ ਵਾਰੀ ਸਮਝਾਉਣ ਤੇ ਉਹ ਅੱਗੋਂ ਲੜਾਈ ਝਗੜਾ। ਅੱਜ ਵੀ ਸਰ ਕਿੰਨੇ ਗੁੰਡਾਗਰਦੀ ਉਹਨਾਂ ਨੇ ਇੰਨੀ ਬੁਲਾਈ, ਮੇਰੇ ਕੋਲ ਸਾਰੀ ਵੀਡੀਓ ਹੋ ਗਈ ਹੈ ਉਸ ਗੱਲ ਦੀ।
ਤੇ ਕੀ ਤੁਹਾਡੀ ਦੁਕਾਨ ਨੂੰ ਕੀ ਨੁਕਸਾਨ?
ਸਰ, ਮੈਂ ਕੋਈ ਲੜਾਕੂ ਨਹੀਂ ਗਾ ਤੇ ਸਰਕਾਰ ਅੱਗੇ ਇਹੋ ਬੇਨਤੀ ਹੈ, ਇਸ ਮਾਰਕੀਟ ਦਾ ਸੁਧਾਰ ਕੀਤਾ ਜਾਵੇ। ਜਿੰਨੇ ਦੁਕਾਨਦਾਰ ਆਪਣੀ ਦੁਕਾਨਾਂ ਦੇ ਅੰਦਰ ਆਪਣੇ ਸ਼ਟਰ ਦੇ ਨਾਲ ਸਮਾਨ ਲਾਉਣ, 30-30, 40-40 ਫੁੱਟ ਆ ਕੇ ਬਾਹਰ ਸਮਾਨ ਲਾਇਆ ਸਭ ਨੇ। ਇਹ ਮਾਰਕੀਟ ਨਹੀਂ ਹੈਗੀ, ਮੱਛੀ ਮੰਡੀ ਬਣਾਈ ਹੋਈ ਇਹਨਾਂ ਨੇ।
ਨਹੀਂ, ਤੁਹਾਨੂੰ ਮਤਲਬ ਉਹਨਾਂ ਨੇ ਜਿਹੜੀ ਦੁਕਾਨ ਖੋਲ੍ਹੀ ਹੈ, ਉਹਦੇ ਨਾਲ ਤੁਹਾਨੂੰ ਕੀ ਨੁਕਸਾਨ ਹੋਇਆ?
ਸਰ, ਮੇਰੀ ਦੁਕਾਨ ਦਾ ਹਾਲਾਤ ਆ ਕੇ ਦੇਖੋ, ਜਿੰਨੀ ਗਰੀਸ, ਧੂੰਆਂ ਸਾਰਾ, ਮੈਂ Encroachment, ਤੇਲ ਸਾਰਾ ਦੇਖੋ, ਮੇਰੀ ਦੁਕਾਨ ਦੇ ਸ਼ਟਰਾਂ ਦਾ ਹਾਲ ਵੇਖੋ, ਕੰਧਾਂ ਦਾ ਹਾਲ ਵੇਖੋ। ਮੇਰੀ ਦੁਕਾਨ ਤਿੰਨ ਵਾਰੀ ਮੈਂ ਏਸੀ ਬਦਲਾ ਲਿਆ। ਏਸੀ ਸਾਰਾ ਉਹਨਾਂ ਦਾ ਧੂੰਆਂ ਜਿਹੜਾ ਬਾਲਦੇ ਬਾਹਰ, ਉਹ ਸਾਰਾ ਖਿੱਚ ਕੇ ਲੈ ਜਾਂਦਾ ਏਸੀ। ਤੇ ਮੈਂ ਏਸੀ ਹੁਣ ਫੇਰ ਨਵਾਂ ਲਵਾਇਆ। ਏਸੀ ਦੀਆਂ ਤਾਰਾਂ ਹੁਣ ਚੈੱਕ ਕੀਤੀਆਂ ਜਾਣ। ਇੱਕ ਹਫ਼ਤਾ ਪਹਿਲੇ ਏਸੀ ਲਵਾਇਆ, ਤਾਰਾਂ ਦੇ ਉੱਤੇ ਸਰ ਇੰਨੀ ਇੰਨੀ ਦਲਦਲ ਜੰਮ ਗਈ ਹੈ। ਹਫ਼ਤਾ ਪਹਿਲੇ ਏਸੀ ਨਵਾਂ ਲਵਾਇਆ, ਮੇਰਾ ਬਿੱਲ ਹੈਗਾ ਮੇਰੇ ਕੋਲ।
ਤੁਸੀਂ ਕੋਈ ਸ਼ਟਰ ਵੀ ਲਗਾ ਰਹੇ ਸੀ ਉੱਧਰ?
ਸਰ, ਮੈਂ ਸ਼ਟਰ ਨਹੀਂ ਲਗਾ ਰਿਹਾ, ਮੇਰਾ ਸ਼ਟਰ ਵੈਸੇ ਹੀ ਪਹਿਲੇ ਲੱਗਾ ਹੋਇਆ ਵਾ।
ਅੱਛਾ ਜੀ।
ਮੈਂ ਉਸ ਨੂੰ ਉਹ ਦੀਵਾਰ ਦਾ ਸੁਧਾਰ ਉਹਨਾਂ ਨੂੰ ਪਰੇ ਕਰਨ ਪਿੱਛੇ ਸਰ ਮੈਂ ਕਰਦਾ ਪਿਆ। ਮੈਨੂੰ ਕੋਈ ਲੋੜ ਨਹੀਂ, ਮੈਂ ਆਪਣੀ ਦੁਕਾਨਦਾਰ।
ਪਰ ਉਹਨਾਂ ਨੇ ਇਤਰਾਜ਼ ਜਤਾਇਆ ਨਾ ਕਿ ਸ਼ਟਰ ਨਹੀਂ ਲੱਗਣਾ ਨਹੀਂ ਚਾਹੀਦਾ।
ਸਰ, ਮੈਂ ਇਤਰਾਜ਼ ਉਹਨਾਂ ਦੀ ਦੀਵਾਰ ਤੇ ਸਮਾਨ ਲਗਾਉਣ ਤੇ 20 ਫੁੱਟ ਮੇਰੀ ਦੁਕਾਨ ਦੇ ਅੱਗੇ ਆ ਕੇ ਮੇਰਾ ਜਿਹੜਾ ਸਮਾਨ ਲਗਾਇਆ ਨਾ, ਉਹ ਮੈਨੂੰ ਉਸ ਚੀਜ਼ ਦਾ ਇਤਰਾਜ਼ ਹੈ। ਮੇਰਾ ਕੋਈ ਸ਼ਟਰ ਨਹੀਂ ਲੱਗੇਗਾ ਜੇ ਇਹ ਮੇਰੀ ਦੁਕਾਨ ਦੇ ਕੋਲ ਆ ਕੇ ਕੋਈ ਸਮਾਨ ਨਾ ਲਾਣਾ। ਆਪਣੀਆਂ ਦੁਕਾਨਾਂ ਦੇ ਅੰਦਰ ਕੰਮ ਕਰਨ ਸਾਰੇ, ਮੈਂ ਵੀ ਆਪਣੀ ਦੁਕਾਨ ਦੇ ਅੰਦਰ ਕੰਮ ਕਰਦਾ ਪਿਆ।
ਹੁਣ ਕੀ ਮੰਗ ਕਰਦੇ?
ਸਰ, ਮੰਗ ਇਹੋ ਕਰਦਾ, ਜਿਹੜੀਆਂ ਉੱਪਰ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਇੱਥੇ ਜਿਹੜੀਆਂ 30 40 ਰੇਹੜੀਆਂ ਲੱਗਦੀਆਂ, 40 ਫੁੱਟ ਰੇਹੜੀਆਂ ਲੱਗਦੀਆਂ ਨੇ, 30 40 ਰੇਹੜੀਆਂ ਲੱਗਦੀਆਂ ਨੇ, ਸਾਰੀਆਂ ਰੇਹੜੀਆਂ ਆਪਣੀਆਂ ਦੁਕਾਨਾਂ ਦੇ ਅੰਦਰ ਜਾ ਕੇ ਕੰਮ ਕਰਨ, ਮਾਰਕੀਟ ਸਾਫ਼ ਸੁਥਰੀ ਰਵੇ, ਗਾਹਕ ਨੂੰ, ਪਬਲਿਕ ਨੂੰ ਆਉਣ ਜਾਣ ਦੀ ਪਰੇਸ਼ਾਨੀ ਨਾ ਹੋਵੇ। ਅਸੀਂ ਤੇ ਇਹੋ ਮੰਗ ਚਾਹੁੰਦੇ ਹਾਂ, ਸਾਫ਼ ਸਫਾਈ ਚਾਹੁੰਦੇ ਹਾਂ। ਜੇ ਕਿਸੇ ਨੂੰ ਮੇਰੇ ਵੱਲੋਂ ਪਰੇਸ਼ਾਨੀ ਹੈ ਤਾਂ ਉਹ ਪਰੇਸ਼ਾਨੀ ਆਪਾਂ ਉਸ ਚੀਜ਼ ਦਾ ਹੱਲ ਮੈਂ ਵੀ ਕਰ ਦੇਵਾਂਗਾ।
ਨਾਮ ਹੈ ਤੁਹਾਡਾ ਜੀ?
ਸਰ, ਮੇਰਾ ਨਾਮ ਅਜੇ ਨਾਗਪਾਲ ਹੈ ਉਰਫ ਵਿੱਕੀ।
ਹਾਂਜੀ, ਕੀ ਗੱਲਬਾਤ ਕੀ ਹੋਈ ਮਾਰਕੀਟ?
ਸਰ, ਸਾਡੀ ਸ਼ਾਪ ਹੈ ਫੂਡ ਕੋਰਨਰ, ਇਹਨਾਂ ਦੀ ਅੱਗੇ ਸਵੀਟ 16 ਰੈਡੀਮੇਡ ਦੀ ਸ਼ਾਪ ਹੈ। ਇਹਨਾਂ ਦਾ ਜਿਹੜਾ ਮੂੰਹ ਹੈ, ਉਹ ਹੈਗਾ ਸੜਕ ਵਾਲੀ ਸਾਈਡ ਤੇ। ਇਹ ਨਜਾਇਜ਼ ਕਬਜ਼ਾ ਕਰਨਾ ਚਾਹ ਰਹੇ ਸਾਈਡ ਤੇ ਸ਼ਟਰ ਲਗਾ ਕੇ।
ਉਹਨਾਂ ਦਾ ਕਹਿਣਾ ਹੈ ਕਿ ਇੱਧਰ ਜਿਹੜੀ ਆ ਦੁਕਾਨ ਮੋਮੋਸ ਦੀ ਲਗਾਈ ਹੋਈ ਹੈ ਤੇ ਇਹ ਸਾਈਡ ਤੇ ਆ ਕੇ ਸਾਡੇ ਕੱਪੜੇ ਜਿਹੜੇ ਬਾਹਰ ਟੰਗੇ ਹੋਏ ਨੇ, ਗੰਦ ਜਾਂਦੇ ਨੇ ਪ੍ਰਦੂਸ਼ਣ।
ਹਾਂਜੀ। ਭਾਜੀ, ਉਹ ਆਪਣਾ ਤੋੜ ਲਵੇ, ਜਦੋਂ ਸਭ ਬਾਹਰ ਹੋਣਗੇ ਮੈਂ ਅੰਦਰ ਕੀ ਕਰਾਂਗਾ ਭਾਜੀ?
15 ਸਾਲ ਹੋ ਗਏ ਕੱਪੜੇ ਉਦੋਂ ਤੱਕ ਕੋਈ ਖਰਾਬ।
ਅੱਛਾ ਜੀ।
ਸਰ, ਆਪਾਂ ਅੰਦਰ ਲੈ ਜਾਂਗੇ। ਇਹਨਾਂ ਦਾ ਵੀ ਜਿਹੜਾ 4 ਫੁੱਟ ਅੱਗੇ ਵਧਾ ਸਾਰਾ ਲਵਾ ਦਿਓ, ਬਾਕੀ ਮਾਰਕੀਟ ਦਾ ਹਾਲਤ ਵੇਖ ਲਓ ਕੀ ਹੈ, ਕਲੀਅਰ ਕਰ ਦਿਓ, ਅਸੀਂ ਆਪਾਂ ਆਟੋਮੈਟਿਕ ਅੰਦਰ ਆ।
ਉਹਨਾਂ ਨੇ ਕਿਹਾ ਕਿ ਇਹਦੇ ਉੱਪਰ ਇਹਨਾਂ ਦੇ ਰਹਿਣ ਵਾਸਤੇ ਬਾਥਰੂਮ ਵਗੈਰਾ।
ਸਰ, ਮੇਰਾ ਨਹੀਂ ਹੈਗਾ, ਜਿੰਨਾ ਦਾ ਹੈਗਾ ਉਹਨਾਂ ਦਾ ਤੋੜੋ, ਚਾਹੇ ਉਧਰ ਘੁਮਾ ਕੇ ਕੈਮਰਾ ਦਿਖਾਓ, ਸਾਡਾ ਕੁਝ ਨਹੀਂ ਹੈਗਾ।
ਤੁਹਾਡਾ ਇਹਨਾਂ ਨਾਲ ਕੀ ਡਿਸਪਿਊਟ ਹੈ ਸ਼ਟਰ ਦੇ ਲੈ ਕੇ?
ਸਰ, ਸ਼ਟਰ ਨਹੀਂ ਆਪਾਂ ਲੱਗਣ ਦੇਣਾ। ਜੇ ਸ਼ਟਰ ਲੱਗਦਾ ਉਹਨਾਂ ਨੇ ਕਹਿਣਾ ਜੀ ਮੁੜ ਕੇ ਇੱਧਰ ਆਉਣਾ ਨਹੀਂ ਤੁਸੀਂ, ਕਿਸੇ ਨੇ ਵੀ ਲੰਘਣਾ ਵੀ ਨਹੀਂ ਇੱਥੋਂ, ਅਸੀਂ ਕਿੱਥੇ ਜਾਣਾ?
ਹੁਣ ਕੀ ਚਾਹੁੰਦੇ?
ਪਿੱਛੇ ਸਰ, ਪਿੱਛੇ ਚਾਰ ਦੁਕਾਨਦਾਰ ਨੇ, ਕੋਈ ਇੱਕ ਨਹੀਂ ਗਾ। ਉਹ ਦੇਖੋ ਚਾਰ ਦੁਕਾਨਾਂ ਨੇ ਪਿੱਛੇ, ਉਹਨਾਂ ਦਾ ਰਸਤਾ ਹੈਗਾ ਬਕਾਇਦਾ ਹੈ। ਇਹ ਬਿਲਕੁਲ ਖਾਲੀ ਹੋਣਾ ਚਾਹੀਦਾ। ਅਸੀਂ ਤੇ ਆਪ ਕਹਿੰਦੇ ਹਾਂ ਖਾਲੀ ਹੋਵੇ, ਆਵਾਜਾਈ ਰਵੇ, ਇੱਥੇ ਕੋਈ ਕਸਟਮਰ ਆ ਸਕੇ ਆਰਾਮ ਨਾਲ।
ਉਹ ਕਹਿੰਦੇ ਨੇ ਵੀ ਸਾਡੇ ਵੱਲ ਕੋਈ ਧੂੰਆਂ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਗੰਦਗੀ ਨਾ ਆਵੇ, ਸਾਨੂੰ ਕੋਈ ਇਤਰਾਜ਼ ਨਹੀਂ।
ਕੌਣ ਕਹਿੰਦਾ? ਸਰ, ਅਸੀਂ ਚਿਮਨੀ ਲਵਾ ਲੈਣੀ ਆਪਣੀ ਦੁਕਾਨ ਦੇ ਅੰਦਰ ਹੀ, ਅਸੀਂ ਚਿਮਨੀ ਥਰੂ ਹੀ ਧੂੰਆਂ ਬਾਹਰ ਜਾਏਗਾ। ਅਦਰਵਾਈਜ਼ ਸਰ 2-3 ਘੰਟੇ ਦਾ ਕੰਮ ਹੁੰਦਾ, ਸਾਰੀ ਦਿਹਾੜੀ ਤੇ ਚੱਲਦਾ ਨਹੀਂ, ਤੁਹਾਨੂੰ ਵੀ ਪਤਾ।
ਮੰਗ ਕੀ ਕਰਦੇ ਹੋ?
ਸਰ, ਜੋ ਇਨਸਾਫ ਬਣਦਾ ਸਾਨੂੰ ਦਿੱਤਾ ਜਾਏ, ਗੱਲ ਖਤਮ।
ਐਕਸ਼ਨ ਸਾਹਿਬ,
ਕੀ ਕਹਿਣਾ ਚਾਹੋਗੇ ਜਿਹੜਾ ਇੱਥੇ ਮਾਮਲਾ ਹੋਇਆ?
ਸਾਨੂੰ ਕੰਪਲੇਂਟ ਮਿਲੀ ਸੀਗੀ ਜੀ ਕਿ ਇਹ ਆਪਣੀ ਦੁਕਾਨ ਤੇ ਸ਼ਟਰ ਕੱਢ ਰਹੇ ਆ, ਉਹ ਰੋਕਣ ਆਏ ਆਪਾਂ ਜੀ ਮੌਕੇ ਤੇ।
ਅੱਛਾ ਜੀ।
ਹਾਂਜੀ।
ਪਰ ਇਹਨਾਂ ਦਾ ਕਹਿਣਾ ਕਿ ਉਹ ਦੁਕਾਨਦਾਰ ਨਾਲ ਦਾ ਧੱਕਾ ਕਰਦਾ ਹੈ ਕਿ ਉਹਨੇ ਨਾਲ ਜਿਹੜੀ ਮੋਮੋਸ
ਚਲੋ ਭਾਜੀ, ਉਹ ਧੱਕਾ ਜਿਹੜਾ ਕਰ ਰਹੇ ਆ ਉਹ ਆਪਾਂ ਦੇਖ ਰਹੇ ਹਾਂ ਮੌਕਾ, ਬਟ ਇਸ ਵੇਲੇ ਤਾਂ ਇਹ ਗਲਤ ਹੈ ਨਾ ਜਿਹੜੇ ਸ਼ਟਰ ਕਰ ਰਹੇ ਆ ਜੀ ਆਪਣੇ।
ਪਰ ਇਹ ਕਹਿੰਦੇ ਸਾਨੂੰ ਤਾਂ ਉੱਥੋਂ ਕਿਹਾ ਗਿਆ ਵੀ ਇਹ ਸ਼ਟਰ ਲਗਾ।
ਕਿਸੇ ਵੱਲੋਂ ਨਹੀਂ ਕਿਹਾ ਗਿਆ ਜੀ, ਪਰਮਿਸ਼ਨ ਹੈਗੀ ਤਾਂ ਦਿਖਾ ਦਿੰਦੇ ਆਪਣੀ, ਕਿਸੇ ਵੱਲੋਂ ਨਹੀਂ ਕਿਹਾ ਗਿਆ।
ਹੁਣ ਕੀ ਕਾਰਵਾਈ ਕੀਤੀ ਜਾਊ?
ਕਾਰਵਾਈ ਇਹਨਾਂ ਦਾ ਕੰਮ ਰੋਕ ਦਿੱਤਾ ਜੀ।
ਠੀਕ ਹੈ। ਤੇ ਜਿਹੜੇ ਨਾਲ ਜਿਹੜਾ ਇਹਨਾਂ ਦਾ ਡਿਸਪਿਊਟ ਚੱਲ ਰਿਹਾ ਨਾਲ ਦੁਕਾਨ ਵਾਲਾ, ਉਹਨਾਂ ਦਾ?
ਡਿਸਪਿਊਟ ਦੇਖ ਰਹੇ ਹਾਂ ਜੀ, ਉੱਧਰ ਹੀ ਜਾ ਰਹੇ ਹਾਂ ਆਪਾਂ।
ਠੀਕ ਹੈ।